ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਖੁਦ ਦੇ ਚੈਨਲ SARDAAR VIBES ਤੇ। ਅੱਜ ਅਸੀਂ ਗੱਲ ਕਰਾਂਗੇ ਅਮਰੀਕਾ ਦੇ ਸਭ ਤੋਂ ਚੁਕੰਨੇ ਅਤੇ ਡਰਾਉਣੇ ਰਾਜਾਂ ਵਿੱਚੋਂ ਇੱਕ BENNINGTON TRIANGLE MYSTERY ਬਾਰੇ। ਇਹ ਖੇਤਰ ਦੱਖਣ ਪੱਛਮੀ ਵਰਮਾਂਟ ਵਿੱਚ ਸਥਿਤ ਹੈ ਅਤੇ 1945 ਅਤੇ 1950 ਦੇ ਦਰਮਿਆਨ ਕੁਝ ਬੇਮਿਸਾਲ ਘਟਨਾਵਾਂ ਦੇ ਲਈ ਮਸ਼ਹੂਰ ਹੈ। ਇੱਥੇ ਲੋਕਾਂ ਨਾਲ ਕੀ ਹੋਇਆ, ਆਓ ਪਤਾ ਲਗਾਈਏ। BENNINGTON TRIANGLE, ਜਿਸ ਦਾ ਨਾਮ ਲੇਖਕ ਜੋਸਫ ਏ ਸਿਤਰੋ ਨੇ ਰੱਖਿਆ ਹੈ, ਇਹ ਖੇਤਰ ਨਾ ਸਿਰਫ ਦੇਸੀ ਅਮਰੀਕਨ ਕਹਾਣੀਆਂ ਨਾਲ ਭਰਪੂਰ ਹੈ, ਸਗੋਂ ਕੁਝ ਅਣਸੁਲਝੀਆਂ ਘਟਨਾਵਾਂ ਦੇ ਲਈ ਵੀ ਚਰਚਾ ਵਿੱਚ ਹੈ। ਸਾਡੀ ਕਹਾਣੀ ਸ਼ੁਰੂ ਹੁੰਦੀ ਹੈ 12 ਨਵੰਬਰ 1945 ਨੂੰ, ਜਦੋਂ ਮਿਡੀ ਰੋਵਰਸ ਗਾਇਬ ਹੋ ਜਾਂਦੇ ਹਨ। ਮਿਡੀ ਇੱਕ 74 ਸਾਲਾ ਅਨੁਭਵੀ ਸ਼ਿਕਾਰੀ ਅਤੇ ਗਾਈਡ ਸ਼ਿਕਾਰੀਆਂ ਦੇ ਇੱਕ ਸਮੂਹ ਨੂੰ ਖੇਤਰ ਵਿੱਚ ਲੈ ਜਾ ਰਹੇ ਸਨ। ਜਦੋਂ ਉਹ ਕੈਂਪਸ ਵਿੱਚ ਵਾਪਸ ਜਾ ਰਹੇ ਸਨ, ਮਿਡੀ ਅੱਗੇ ਵਧ ਗਿਆ ਅਤੇ ਫਿਰ ਕਦੇ ਨਹੀਂ ਦਿਖਿਆ। ਕਾਫੀ ਖੋਜਾਂ ਦੇ ਬਾਵਜੂਦ ਉਸ ਦਾ ਕੋਈ ਪਤਾ ਨਹੀਂ ਲੱਗਿਆ। ਸਿਰਫ ਇੱਕ ਸਾਲ ਬਾਅਦ 1 ਦਸੰਬਰ 1946 ਨੂੰ 18 ਸਾਲਾ ਪੋਲਾ ਵੈਲਡਨ ਇੱਕ ਟ੍ਰੇਲ ਤੇ ਪੈਦਲ ਯਾਤਰਾ ਕਰਦੇ ਹੋਏ ਗਾਇਬ ਹੋ ਗਈ। ਪੋਲਾ ਬੈਨਿੰਗਟਨ ਕਾਲਜ ਦੀ ਦੂਜੇ ਸਾਲ ਦੀ ਵਿਦਿਆਰਥਣ ਨੂੰ ਆਖਰੀ ਵਾਰ ਹੋਰ ਯਾਤਰੀਆਂ ਨੇ ਵੇਖਿਆ ਸੀ, ਜੋ ਉਸ ਨੂੰ ਟ੍ਰੇਲ ਵੱਲ ਰਾਹ ਦਿਖਾ ਰਹੇ ਸਨ। ਜਦੋਂ ਉਹ ਵਾਪਸ ਨਹੀਂ ਆਈ ਤਾਂ ਇੱਕ ਵੱਡਾ ਖੋਜ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸੈਂਕੜੇ FBI ਸ਼ਾਮਿਲ ਸਨ। ਪੋਲਾ ਜਿਵੇਂ ਹਵਾ ਵਿੱਚ ਹੀ ਵਿਲੀਨ ਹੋ ਗਈ ਸੀ। FBI ਦੇ ਖੋਜਕਾਰਾਂ ਨੂੰ ਉੱਥੇ ਕੁਝ ਵੀ ਨਹੀਂ ਮਿਲਿਆ। ਇਸ ਤੋਂ 3 ਸਾਲ ਬਾਅਦ 1 ਦਸੰਬਰ 1949 ਨੂੰ ਫਿਰ ਇੱਕ ਰਹੱਸਮਈ ਕੇਸ ਵਾਪਰਦਾ ਹੈ। ਜੇਮਜ਼ ਟੈਂਟਫੋਰਡ ਸੈਂਟ ਅਲਬੈਂਸ ਵਿੱਚ ਇੱਕ ਬੱਸ ਵਿੱਚ ਸਵਾਰ ਹੋਇਆ ਅਤੇ ਬੈਨਿੰਗਟਨ ਵੱਲ ਜਾ ਰਿਹਾ ਸੀ। ਗਵਾਹਾਂ ਦੇ ਮੁਤਾਬਿਕ ਉਹ ਅਖੀਰਲੇ ਸਟਾਪ ਤੇ ਬੱਸ ਵਿੱਚ ਹੀ ਸੀ, ਪਰ ਬੈਨਿੰਗਟਨ ਪਹੁੰਚਣ ਤੇ ਉਹ ਨਹੀਂ ਮਿਲਿਆ। ਉਸਦਾ ਸਮਾਨ ਬੱਸ ਤੇ ਹੀ ਸੀ, ਪਰ ਜੇਮਜ਼ ਗਾਇਬ ਸੀ। ਸਭ ਤੋਂ ਅਜੀਬ ਘਟਨਾ 12 ਅਕਤੂਬਰ 1950 ਨੂੰ ਵਾਪਰੀ, ਜਦੋਂ 8 ਸਾਲਾ ਪੋਲ ਜੇਮਸਨ ਗਾਇਬ ਹੋ ਗਿਆ। ਪੋਲ ਆਪਣੇ ਪਰਿਵਾਰ ਦੇ ਫਾਰਮ ਦੇ ਨੇੜੇ ਹੀ ਖੇਡ ਰਿਹਾ ਸੀ ਜਦੋਂ ਉਹ ਅਚਾਨਕ ਗਾਇਬ ਹੋ ਗਿਆ। ਉਸ ਦੀ ਮਾਂ ਉਸ ਨੂੰ ਸਿਰਫ ਇੱਕ ਛੋਟੇ ਸਮੇਂ ਲਈ ਇਕੱਲਾ ਛੱਡ ਕੇ ਗਈ ਸੀ। ਫੌਜੀਆਂ ਸਮੇਤ ਖੂਨ ਸੁੰਘਣ ਵਾਲੇ ਕੁੱਤਿਆਂ ਨੇ ਖੇਤਰ ਦੀ ਜਾਂਚ ਕੀਤੀ, ਪਰ ਕੋਈ ਇਸ਼ਾਰਾ ਨਹੀਂ ਮਿਲਿਆ। ਅੰਤ ਵਿੱਚ ਸਿਰਫ 16 ਦਿਨ ਬਾਅਦ 28 ਅਕਤੂਬਰ 1950 ਨੂੰ 53 ਸਾਲਾ ਫਰੀਦਾ ਲੈਂਗਰ ਸਮਰਸੈਟ ਰਿਜ਼ਰਵਾਇਰ ਦੇ ਨੇੜੇ ਹਾਈਕਿੰਗ ਕਰਦੇ ਹੋਏ ਗਾਇਬ ਹੋ ਗਈ। ਇੱਕ ਨਾਲੇ ਵਿੱਚ ਪੈਰ ਫਿਸਲਣ ਤੋਂ ਬਾਅਦ ਫਰੀਦਾ ਨੇ ਆਪਣੇ ਕਜ਼ਨ ਨੂੰ ਕਿਹਾ ਕਿ ਉਹ ਆਪਣੇ ਕੈਂਪਸਾਈਟ ਤੋਂ ਕੱਪੜੇ ਬਦਲਣ ਲਈ ਵਾਪਸ ਜਾ ਰਹੀ ਹੈ। ਜਦੋਂ ਉਹ ਵਾਪਸ ਨਹੀਂ ਆਈ ਤਾਂ ਇੱਕ ਖੋਜ ਅਭਿਆਨ ਸ਼ੁਰੂ ਕੀਤਾ ਗਿਆ। ਹੈਰਾਨੀ ਦੀ ਗੱਲ ਹੈ ਕਿ ਇਹ ਫਰੀਦਾ ਦੀ ਲਾਸ਼ 6 ਮਹੀਨੇ ਬਾਅਦ ਇੱਕ ਅਜਿਹੇ ਖੇਤਰ ਵਿੱਚ ਮਿਲੀ, ਜਿਸ ਨੂੰ ਪਹਿਲਾਂ ਬਹੁਤ ਵਾਰ ਖੰਗਾਲਿਆ ਗਿਆ ਸੀ। ਤਾਂ ਸਵਾਲ ਇਹ ਹੈ ਕਿ ਇਹਨਾਂ ਰਹੱਸਮਈ ਘਟਨਾਵਾਂ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਕੁਝ ਇੱਕ ਸੀਰੀਅਲ ਕਿਲਰ ਦੇ ਕੰਮ ਸੁਝਾਏ ਹਨ, ਹਾਲਾਂਕਿ ਕੋਈ ਸਬੂਤ ਇਸ ਨੂੰ ਸਮਰਥਨ ਨਹੀਂ ਦਿੰਦਾ। ਹੋਰ ਲੋਕ ਪਰਿਆਤਮਿਕ ਗਤੀਵਿਧੀਆਂ ਵਿੱਚ ਵਿਸ਼ਵਾਸ ਕਰਦੇ ਹਨ, ਇਸ ਖੇਤਰ ਦੇ ਇਤਿਹਾਸ ਅਤੇ ਹਰ ਕੇਸ ਦੇ ਅਜੀਬ ਹਾਲਾਤਾਂ ਦੇ ਕਾਰਨ। ਕੁਝ ਲੋਕ ਤਾਂ ਪ੍ਰਗਟਵਾਦੀ ਅਪਹਰਨ ਜਾਂ ਅੰਤਰ ਪਰਮਾਣੂ ਦਰਵਾਜ਼ਿਆਂ ਦੇ ਬਾਰੇ ਵੀ ਸਪੈਕੂਲੇਟ ਕਰਦੇ ਹਨ। ਗੰਭੀਰ ਜਾਂਚਾਂ ਅਤੇ ਬੇਅੰਤ ਖੋਜਾਂ ਦੇ ਬਾਵਜੂਦ BENNINGTON TRIANGLE ਦੀ ਮਿਸਟਰੀ ਅਜੇ ਵੀ ਇੱਕ ਪਹੇਲੀ ਬਣੀ ਹੋਈ ਹੈ। ਵਰਮਾਂਟ ਦੇ ਜੰਗਲ ਆਪਣੇ ਰਾਜ਼ ਮਜ਼ਬੂਤੀ ਨਾਲ ਰੱਖਦੇ ਹਨ, ਸਾਨੂੰ ਹੋਰ ਸਵਾਲਾਂ ਨੂੰ ਨਾਲ ਛੱਡ ਕੇ।